ਉਹ ਤੇਰੀ ਉਹ ਤੇਰੀ
ਓਏ ਸਾਰੀ ਥੱਲੇ ਮਾਰੀ ਆ ਓਏ
ਆ ਬੜੀ ਆਈ ਨਾ ਗੁੰਡੀ ਆ ਤੇਰੇ ਕੋਲ।
ਚੜ ਜਾ ਚੜ ਜਾ ਚੜਿਆ।
ਇਹ ਤਾਂ ਹੁਣ ਵੀਡੀਓ ਬਣਾਉਂਦਾ ਹੁਣ ਤਾਂ ਚੜਦੀ ਫਿਰ
ਮਰੇ ਹੋਇਆ ਤੂੰ
ਚੜੂਗਾ ਹੁਣ ਲੈ ਵੀ ਦੇਖਦੇ ਆਂਗੇ।
ਅੱਗੇ ਵੀਡੀਓ ਨਾ ਬਣਾ
ਨਹੀਂ ਨਹੀਂ ਚੜਦਾ ਨਹੀਂ ਕੋਈ
ਵੀਡੀਓ ਤਾਂ ਬਣ ਗਈ। ਚੱਲ।
ਹੱਥ ਨਹੀਂ ਨਾ ਪੈਂਦਾ ਲੋਟ
ਪਾਥ ਇਹ ਲੈ ਵੀ ਮਿੱਤਰਾ।
ਹੱਥ ਨਹੀਂ ਪੈਂਦਾ ਹੈਗਾ ਚੜ ਜਾਣਾ ਨਹੀਂ
ਚੜੂਗਾ ਮੁੰਡਾ ਹਟਦਾ ਨਹੀਂ ਹੈਗਾ ਇਹ ਗੱਲ ਨਹੀਂ। ਡੇਲੀ ਦਾ ਕੰਮ ਹੈ ਇਹਦਾ। ਏ।
ਹੱਥ ਨਾ ਕਿਹੜਾ ਪੈ ਜਾ ਫੇਰ ਤਾਂ।
ਢਾਂਗੀ ਨਾ ਪਾ ਲਓ ਯਾਰ।
ਟਾਂਗੀ ਤਾਂ ਹੁੰਦੀ ਫੇਰ ਤਾਂ ਹੁਣ ਨੂੰ।
ਟਾਂਗੀ ਹੈ ਨਹੀਂ ਫਿਰ ਤਾਂ ਚਾਹ ਹੁੰਦਾ।
ਅੱਛਾ।
ਫੇਰ ਤਾਂ ਉੱਪਰ ਹੀ ਹੁੰਦਾ।
ਜਿਹਦਾ ਮੋਟਾ ਚੜ੍ਹੇ ਫਿਰ ਤਾਂ ਆਪਾਂ ਚੈਲੰਜ ਕਰ ਦੇਣਾ ਬਾਈ।
ਅੱਛਾ।
ਹਾਂ ਵਿੱਚ ਕੋਈ ਚੜ ਕੇ ਦਿਖਾਵੇ ਐ ਹਾਂ
ਚੜ ਗਿਆ। ਇਹ ਜਾਊਗਾ ਪਿੱਛੇ ਹੋ ਗਿਆ ਹੁਣ ਇਹ।
ਬੱਕਰੀ।
ਚੱਲ।
ਮੋਟੇ ਆ ਫੜ ਸੋਟੀ ਸੋਟੀ ਨੇ ਸਾਰੇ ਨੇ ਚੜ ਜਾ
ਨਹੀਂ ਨਹੀਂ
ਹਮ। ਲੈ ਹੱਥ ਨਹੀਂ ਪੈ ਰਿਹਾ ਹੈਗਾ।
ਹੱਥ ਨਹੀਂ ਪੈਂਦਾ ਹੱਥ ਨਹੀਂ ਪੈਂਦਾ ਨਹੀਂ ਹੱਥ।
ਨਹੀਂ।
ਆਹ ਰੱਖ ਨਿੱਗਰ ਹੈ ਚੱਲ ਬੇਫਿਕਰ ਹੋ ਜਾ।
ਬਣਾ
ਬੇਫਿਕਰ ਹੋ ਆ ਜਾ ਤੇ ਤੇ ਬੇਫਿਕਰ ਹੋ ਕੇ ਵਜਨ ਦੇ ਦੇ ਕੋਈ ਚੱਕਰ ਨਹੀਂ।
ਉੱਧਰ ਵੀ ਭਰਿਆ ਜਾ
ਜੱਦੋ ਜਹਿਦ ਪੂਰੀ ਆ।
ਆਈ ਚੜਨ ਉੱਪਰ ਆ ਜਾ।
ਵੇਟ ਵੱਧ ਗਿਆ ਇਹਦੇ ਵਿੱਚ।
ਨਹੀਂ ਵੇਟ ਦੀ ਨਹੀਂ ਗੱਲ Tarsem ਉਹ ਡਾਣਾ ਉੱਚਾ ਥੋੜਾ ਜਿਹਾ ਥੱਲੇ ਕੋਈ ਸਪੋਰਟ ਹੈ ਨਹੀਂ।
ਹਾਂ। ਹਾਂ। ਹੂੰ।
ਨਹੀਂ ਤਾਂ ਚੜ ਜਾਣਾ ਸੀ ਬਈ ਇਹਨੇ। ਲੈ ਬਈ ਕਿਉਂ ਕਾਮਯਾਬ ਹੋਈ ਆ ਬਈ ਇਹ ਹੁਣ ਤੂੰ ਆਪ ਲਾ ਲਾ ਹਿਸਾਬ ਵੀ ਕਿੰਨਾ ਉੱਚਾ ਹੋਊਗਾ ਉਸ ਹਿਸਾਬ ਨਾਲ ਤੂੰ ਚੈਲੰਜ ਕਰ ਦੇ ਇਹ ਇਹ ਚੈਲੰਜ ਕਰਨਾ ਤੈਂ।
ਇਹ ਲੈ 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 ਹੋ ਗਿਆ ਕਾਮਯਾਬ ਬਈ। ਹਾਂ ਅੱਛਾ। ਫੋਨ ਡਿੱਗ ਗਿਆ? ਲੈ ਵੀ ਮਿੱਤਰੋ ਆ ਜਾਓ ਚੜ ਕੇ ਦਿਖਾਓ।
ਇਹ ਚੈਲੰਜ ਦੇਖ ਲੈ ਵੀ ਘੱਟੋ ਘੱਟ 8 ਫੁੱਟ ਉੱਚਾ।
8 ਫੁੱਟ ਉੱਚਾ।
ਕੋਈ ਸਪੋਰਟ ਨਹੀਂ ਹੈਗੀ ਥੱਲੇ।
ਬਸ ਕੋਈ ਸਪੋਰਟ ਨਹੀਂ ਸਹੀ ਗੱਲ ਹੈ ਓਏ ਹਾਂ ਕਿੰਨੇ ਰੁਪਏ ਦੇਂਗਾ ਬਾਈ?
ਕਿਹੜੇ ਹਿਸਾਬ ਨਾਲ ਚੜਿਆ ਤੈਨੂੰ ਪਤਾ ਹੀ ਹੈ ਵੀ ਇਸ ਹਿਸਾਬ ਨਾਲ ਕੋਈ ਚੜੇ ਤੇ ਆਪਣੇ ਨਾਲ ਵੀਡੀਓ ਤੇ ਉਹ ਕਰੇ ਮੈਂਸ਼ਨ ਕਰੇ ਰੁਪਈਏ ਨਹੀਂ ਜਾਮਣਾ ਖਵਾਵਾਂਗੇ।
ਜਾਮਣਾ ਕਵਾਂਗੇ ਲੈ ਵੀ ਕਰ ਦੋ ਮੈਂਸ਼ਨ ਹੈ ਨਾ ਨਾਲ ਮੈਂ ਹਾਂ ਅਰੇ ਹਾਂ
ਜਾਮਣਾ ਖਵਾਵਾਂਗੇ ਹਾਂ ਮੈਂਸ਼ਨ ਕਰ ਦੋ ਨਾਲ ਰੀਮੈਕਸ ਕਰ ਲਓ ਨਹੀਂ ਮੈਂਸ਼ਨ ਕਰ ਦੋ ਵੀ 8 ਫੁੱਟ 7 ਫੁੱਟ ਦਾ ਹੋਊ ਕੋਈ ਸਪੋਰਟ ਨਹੀਂ ਜੱਫਾ ਵੀ ਨਹੀਂ ਪੈਂਦਾ ਹੈਗਾ ਦੇ ਤੁਸੀਂ ਵੀ ਦੇਖ ਹੀ ਲਿਆ ਲਗਭਗ ਵੀ ਕਿਵੇਂ ਚੜਿਆ ਬੰਦਾ ਆਪਣਾ।
ਸਹੀ ਗੱਲ ਹੈ, ਸਹੀ ਗੱਲ ਲੈ ਵੀ ਮਿੱਤਰੋ ਕਰੋ ਰਿਮਿਕਸ ਜੇ ਕੋਈ ਮੇਰਾ ਵੀਰਾਂ ਵਿੱਚ ਚੜ ਸਕਦਾ ਹੈਗਾ।
ਹਾਂ ਹਾਂ
ਲੈ ਵੀ ਆ ਜਾਓ।
ਉੱਪਰ ਆ ਜਾ
ਉਹ ਤੇਰੀ ਚੱਪਲ
ਇਹ ਲੱਗੇ ਨਾ ਨਾ ਕਿਸੇ ਦੇ
ਆਉਣ ਦੇ।
ਆਉਣ ਦੇ ਵੀ।
ਮੋਟੀਆਂ ਮੋਟੀਆਂ ਆਉਣ ਦੇ।
ਲੈ ਵੀ ਮਿੱਤਰਾ ਇੱਕ ਜਾਮਣ ਹੋਰ। ਆ ਗਈ ਬਈ ਆ ਗਈ।
ਆ ਗਈ ਆ ਗਈ ਕੈਚ ਕਰ ਲਈ। ਲੈ ਵੀ। ਵਿੱਚ ਦਿਖਾ ਦੇ ਬੱਬੂ ਇੱਧਰ ਆ ਕੇ।
ਇਹ ਤਾਂ ਘੱਟ ਆਉਂਦੀ ਸੀ
ਨਾ ਨਾ ਬਹੁਤ ਨੇ ਆਪਾਂ ਆਪਦੇ ਜੋਗੀਆਂ ਹੋ ਜਾਣਗੀਆਂ। ਲੈ ਵੀ ਮਿੱਤਰਾ ਹਾਂ
ਇਹ ਤਰੀਕਾ ਜਾਮਣਾ ਝਾੜਨ ਦਾ।
ਬਾਈ ਗੁੱਛੇ ਹੇੜਦਾ ਮੈਂ।
ਉੱਥੇ ਸਿੱਟ ਲੈ
ਗੁੱਸਾ ਜੱਟਾ
ਹੁਣ ਤਾਂ ਮੈਂ ਤੈਨੂੰ ਪਤਾ ਤਾਂ ਹੈਗਾ ਨਾ
ਲੈ ਵੀ ਕਹਿੰਦਾ ਮੈਂ ਗੁੱਸੇ ਡੇਗੂੰਗਾ ਤੇ ਗਾਣੇ ਉਹ ਖੜਿਆ ਉੱਪਰ।
ਹੁਣ ਤਾਂ ਟਿਕਾਣੇ ਤੇ ਚਲੇ ਗਿਆ ਟਿਕਾਣੇ ਤੇ ਚਲੇ ਗਿਆ ਹੁਣ ਉਹ ਮੈਂ ਤਾਂ ਇਹਨਾਂ ਨੇੜੇ ਆ ਜੂ ਇੱਧਰ ਨੂੰ ਆਇਆ ਫਿਰ ਮੇਰੇ ਨੂੰ।
ਨਿਸ਼ਾਨਾ ਵੀ ਟਿਕਾ ਕੇ ਲਾਈ।
ਹੁਣ ਤਾਂ ਵਿੱਚ ਸਿੱਟੂ ਕਰਾਮ ਨਾਲ
ਮੌਤੇ ਗਾਉ ਨਾਲ।
ਸੁੱਕੀ ਐ ਦੂਜੀ ਲੋਟ।
ਛੋਟੀ ਹੈ ਜਾਮਣ ਵੀ। ਉਹ ਥੋੜੀ ਪਾਣੀ ਫੜ ਕੇ ਰੱਖੀ ਤਰਦੇ ਹੋਗੇ ਤੈਨੂੰ।
ਓਏ
ਹੁਣ ਦੁਪੱਟਾ ਚੰਗੀ ਤਰ੍ਹਾਂ ਰੱਖਿਓ।
ਇਧਰੋਂ ਕਰ ਲਓ ਇਧਰੋਂ ਇਧਰੋਂ ਰਹੋ ਨਾ ਨਾ ਡਿੱਗਦੀਆਂ ਜਿਹੜੀ ਉਹ ਵਿੱਚ
ਫੇਰ ਸਾਰਾ ਤੂੰ ਸਿੱਟਿਆ ਕਿਵੇਂ?
ਆ ਲੈ।
ਛੇਟੇ ਉਹ ਬਥੇਰੀਆਂ ਦਊਂ ਮੈਂ ਤੂੰ ਆਦਾ ਧਿਆਨ
ਬੱਕਰੀ ਖਾ ਰਹੀ ਹੈ ਦੇਖ ਨਾਲ ਨਾਲ ਜਾਮਣ।
ਉਹ ਤੇਰੀ ਉਹ ਤੇਰੀ
ਤੇਰੀ ਉਹ ਤੇਰੀ
ਨਾ ਛੱਡੀ ਗਏ ਨੇ
ਪਾਣੀ ਆ ਬੜੀ
ਓਏ ਸਾਰੀ ਥੱਲੇ ਮਾਰੀ ਆ ਓਏ ਸਾਰੀ ਥੱਲੇ ਮਾਰੀ ਆ ਐ ਦੇ ਹੱਥ ਨਾਲ।
ਉਹ ਬੜੀ ਬੱਕਰੀ ਖਾ ਜੂਗੀ
ਆਹ ਧੱਕਾ ਬਾਜੀ।
ਧੱਕਾ ਹੋ ਗਿਆ ਧੱਕਾ ਹੋ ਗਿਆ
ਬਾਜੀ ਧੱਕਾ
ਇਹਦਾ ਧੱਕਾ ਯਾਰ ਬੱਬੂ।
ਹੋਰ ਕੀ ਹੋ ਗਿਆ ਯਾਰ?
ਇਹ ਧੱਕਾ ਕਰ ਗਿਆ ਤੂੰ ਸਾਡੇ ਨਾਲ।
ਜਮਾ ਹੀ ਧੱਕਾ ਹੋ ਗਿਆ ਸਾਡੇ
ਸਿਰ ਚ ਛੱਡ ਦੇ ਬਾਈ।
ਲੈ ਕਰਾਂ ਤੇਰੇ ਹੁਣ ਕਿਹੜਾ ਹੋ ਗਿਆ ਤਾਂ
ਹੁਣ ਮੈਨੂੰ ਕਹਿੰਦਾ ਸੀ ਦੇਖ ਲੈ।
ਕਿਹੜਾ ਹੋ ਕੇ ਰੱਖਿਆ ਤਾ? ਲੈ ਵੀ ਤੇਰੇ ਆਇਆ ਵੀ ਜਿਵੇਂ ਮਰਜੀ ਹੁਣ। ਬੱਕਰੀਏ ਪਰਾਂ ਹੋ ਜਾ। ਮੈਂ ਤਰਸੇਮ ਨੂੰ ਘੂਰੀ ਗਿਆ ਐਵੇਂ ਜਵਾਕ ਨੂੰ।
ਹੱਥ ਲਾਉਣ ਨਾਲ ਹੀ ਡਿੱਗ ਗਿਆ ਦੇਖ
ਓਏ ਹੋਰ।
ਆ ਬੱਕਰੀ ਮੋੜ ਦੋ।
ਬਹੁਤ ਆ ਮੈਨੂੰ ਲੱਗਦਾ ਯਾਰ।
ਕੋਈ ਨੀ ਖਾ ਲੈਣ ਦੇ ਹੂੰ?
ਬਹੁਤ ਆ।
ਨਹੀਂ ਤੋੜ ਲੈਣ ਨੂੰ ਹੁਣ ਏਡੀ ਦੂਰ ਗਿਆ ਯਾਰ। ਚੱਲ ਚੱਜ ਨਾਲ ਤੋੜ ਕੇ ਲੈ ਜਿਓ ਚਾਹੇ ਪਿੰਡ ਨੂੰ ਬਈ।
ਨਾ ਨਾ ਹੈਗੀਆਂ ਚੱਲੇ ਪਈਆਂ ਹੈਗੀਆਂ ਦੇ ਗਏ। ਇਹਦਾ ਜਦੋਂ ਮੈਂ ਮੂਰੇ ਖੜਿਆ ਦੋ ਮਿੰਟ ਖਾ ਲਈਏ। ਚੌੜਾ ਜਿਹਾ ਕਰ ਲੈ ਇਹਨੂੰ।
ਚੌੜਾ ਜਿਹਾ ਅੱਗੇ ਪੈਸਾ ਪੈ ਗਿਆ ਪੰਗਾ ਪੈ ਗਿਆ ਕਿ ਚੌੜੇ ਜਿਹੇ ਕਰੇਗਾ ਉਧਰ ਅਸੀਂ ਪੱਲੀ ਚ ਝਾੜ ਕੇ ਲੈ ਕੇ ਆਏ।
ਅਹ। ਹਾਂ।
ਦੋ ਝੋਲੇ ਭਰ ਲਏ।
ਇਹ ਕਰੀ ਜਾਂਦੇ ਆ ਸਾਰੇ ਥੱਲੇ ਜਾਂਦੇ ਆ ਹੈ
ਝਾੜਦੀਆਂ ਨੇ ਝਾੜਦੀਆਂ ਨੇ ਕੋਈ ਸੜਦਾ ਥੋੜੀ ਆ ਉਹ।
ਹੱਥ ਲਾਉਣ ਨਾਲ ਟੁੱਟ ਜਾਂਦੀ ਨੇ
ਅੱਛਾ।
ਤੋੜ ਕੇ ਹਟਦਾ ਤਾਂ ਆਪਣੇ ਵਾਲੀਆਂ ਦਾ। ਤੂੰ ਝਾੜਦੀਆਂ ਨੇ ਜਿਹੜੀਆਂ ਰੈਲੀਆਂ ਨੇ। ਉੱਪੜਦੀ ਹੈ ਜਾਮਣ ਓਏ।
ਬਾ ਬਹੁਤ ਆ।
ਬਹੁਤ ਨੇ ਬਹੁਤ ਨੇ। ਚਲ ਆਇਆ ਬਈ ਛੱਡ ਪਰਾਂ। ਬਹੁਤ ਨੇ।
ਮੋਟੇ ਝਾੜੀ ਤਾਂ ਮੜੀ ਯਾਰ ਦੇਖ ਕੇ ਕੋਈ ਡਾਣੀ ਝਾੜ ਤਾਂ ਹੀ ਕੋਈ ਨਹੀਂ ਜਿਹੜੀ ਡਿੱਗਣਗੇ
ਝਾੜੀ ਤਾਂ ਬਾਹਲੇ ਕਰ ਦੇਣੀ ਨੇ।
ਮੂੰਗਲੀ ਦਾ ਡਿੱਗਣਗੀ।
ਕੋਈ ਇਧਰਲੀ ਸਾਈਡ ਆਹ ਡਾਣੀ ਝਾੜ ਦੇ ਇਧਰੋਂ ਆਇਆ ਤੁਸੀਂ ਆਹ ਡਾਣੀ ਉੱਪਰਲੀ ਝਾੜ ਦੇ ਮੋਟੇ।
ਝਾੜੂ ਆਉਣ ਦੇ ਕੀ? ਮੀਂਹ ਪਊਗਾ।
ਯੂਕਾ ਮਾਰਦੇ ਯੂਕਾ ਮਾਰਦੇ। ਤੰਬਾ ਹੀ ਵੱਜਿਆ ਸੀ ਟੋਟਣ ਚ।
ਛੱਡ ਦੇ ਛੱਡ ਦੇ ਮੋਟੇ ਬਸ ਓਏ।
ਬਸ ਬਸ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਬਸ।
ਖਰਾਬ ਬਹੁਤ ਹੁੰਦੀ ਹੈ ਯਾਰ।
ਖਰਾਬ ਹੁੰਦੀ ਹੈ ਲੈ ਮਿੱਤਰੋ ਆਜੋ ਹੁਣ ਦਿਖਾ ਦੇ ਵੀ ਇੰਨੀਆਂ ਕੁ ਅਸੀਂ ਆਪਦੇ ਵਾਸਤੇ ਤੋੜਨੀ ਆ ਬਈ ਨਾ ਖਰੀਦ ਕੇ ਖਾਣ ਦਾ ਉਹ ਸਵਾਦ ਨਹੀਂ ਆਉਂਦਾ ਬਈ।
ਜਾਮਣ ਹੈ ਬਾਲੀ ਘੈਂਟ ਆ।
ਕਿਉਂ ਬੱਬੂ? ਹੂੰ।
ਸਹੀ ਗੱਲ ਆ।
ਜਿਹੜਾ ਬਈ ਐ ਸਵਾਦ ਆਉਂਦਾ ਗਾ ਲੈ ਵੀ ਮਿੱਤਰੋ ਕਰ ਦੋ ਕਮੈਂਟ ਇਹਦੇ ਵਾਸਤੇ ਵੀ ਧੰਨਵਾਦ ਕਰਦੇ ਆਂ ਕੱਟ ਲਾ।